ਹੁਣ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪ੍ਰਾਣੀ ਏਕੋ ਨਾਮ ਧਿਆਵੋ। ਏਕੋ ਹੈ, ਏਕੋ ਹੈ, ਦੂਜਾ ਤਾਂ ਹੈ ਹੀ। ਭਗਤ ਦੂਜਾ ਕਾਹੇ ਸਿਮਰੀਐ ਜੋ ਜੰਮੇ ਤੇ ਮਰ ਜਾਏ। ਗੱਲ ਤੇ ਇੱਕ ਦੀ ਹੈ ਨਾ, ਬਾਣੀ ਸਾਰੀ ਇੱਕ ਦੀ ਆ। ਭਾਵੇਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਛੇ ਗੁਰੂ ਸਾਹਿਬਾਨ, 15 ਭਗਤ, 11 ਭੱਟ, ਚਾਰ ਗੁਰਸਿੱਖਾਂ ਦੀ ਬਾਣੀ ਹੈ। ਪਰ ਗੱਲ ਇੱਕ ਦੀ ਹੈ, ਦੂਜੀ ਗੱਲ ਨਹੀਂ ਹੈ। ਗੱਲ ਉਸ ਪਰਮੇਸ਼ਰ ਦੀ, ਵਾਹਿਗੁਰੂ ਜੀ ਦੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਬੜਾ ਪਿਆਰਾ। ਮਹਾਰਾਜ ਕਹਿੰਦੇ, ਪ੍ਰਾਣੀ ਏਕੋ ਨਾਮ ਧਿਆਵੋ, ਫਿਰ ਹੋਵੇਗਾ ਕੀ? ਆਪਣੀ ਪਤ ਸੇਤੀ ਘਰ ਜਾਵੋ। ਪਤ ਕਿਹਨੂੰ ਕਹਿੰਦੇ ਆ? ਅਗਲਾ ਆਪਾਂ ਨੂੰ ਪਤਾ, ਪਤ ਕਹਿੰਦੇ ਆਪਾਂ ਇੱਜ਼ਤ, ਮਾਣ, ਸਤਿਕਾਰ। ਹੁਣ ਘਰ ਦਾ ਬੱਚਾ ਕਿਤੇ ਬਾਹਰ ਜਾਵੇ, ਬਾਹਰੋਂ ਜਾ ਕੇ ਕੋਈ ਵਧੀਆ ਡਿਗਰੀ ਲੈ ਕੇ ਆਵੇ, ਕੋਈ ਅਫਸਰ ਬਣ ਜਾਵੇ, ਕੋਈ ਉੱਚ ਕੋਟੀ ਦਾ ਕੋਈ ਕੰਮ ਕਰਕੇ ਆਵੇ, ਕਿੰਨੀ ਇੱਜ਼ਤ ਮਾਣ ਹੁੰਦੀ ਆ, ਸਾਰਾ ਮੁਹੱਲਾ ਤੱਕ ਇਕੱਠਾ ਹੋ ਕੇ ਉਹਨੂੰ ਲੈਣ ਜਾਂਦਾ ਵੀ ਇਸ ਬੱਚੇ ਨੇ ਸਾਡਾ ਨਾਮ ਰੋਸ਼ਨ ਕੀਤਾ, ਸਾਡੇ ਮੁਹੱਲੇ ਦਾ, ਸਾਡੇ ਸ਼ਹਿਰ ਦਾ, ਸਾਡੀ ਕੰਟਰੀ ਦਾ। ਇੱਜ਼ਤ ਮਾਣ ਮਿਲਦੀ ਹੈ ਨਾ। ਤੇ ਜਿਹੜੇ ਇਦਾਂ ਦੇ ਵੀ ਹੈਗੇ ਜਿਹੜੇ ਨਾਮ ਖਰਾਬ ਕਰਦੇ, ਚੋਰੀਆਂ ਕਰਦੇ ਆ, ਨਸ਼ੇ ਕਰਦੇ ਆ, ਲੁੱਟਾਂ ਖੋਹਾਂ ਕਰਦੇ, ਉਹਨਾਂ ਦੇ ਛਿੱਤਰ ਵੀ ਪੈਂਦੇ ਆ। ਬਹੁਤਾਤ ਉਹਨਾਂ ਦੀ ਹੈ ਜਿਹੜਾ ਮਾੜਾ ਕੰਮ ਕਰਦੇ ਆ, ਪਰ ਚੰਗੇ ਕੰਮ ਕਰਨ ਵਾਲੇ ਬਹੁਤ ਘੱਟ ਆ। ਤੇ ਦੁਨਿਆਵੀ ਘਰ ਹੋ ਗਏ ਨਾ। ਤੇ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ, ਕਹਿੰਦੇ ਜਿੱਦਾਂ ਦੁਨੀਆ ਵਿੱਚ ਚੰਗੇ ਕਰਮ ਕਰਨ ਦੇ ਨਾਲ ਇੱਜ਼ਤ ਮਾਣ ਮਿਲਦੀ ਆ, ਮਾੜੇ ਕਰਮ ਕਰਨ ਦੇ ਨਾਲ ਧੁਤਕਾਰਿਆ ਜਾਂਦਾ ਆ, ਫਿਟਕਾਰਿਆ ਜਾਂਦਾ ਆ। ਮਹਾਰਾਜ ਕਹਿੰਦੇ ਬਸ ਇਹੀ ਗੱਲ ਪਰਮੇਸ਼ਰ ਦੇ ਘਰ ਵਿੱਚ ਵੀ ਲਾਗੂ ਹੁੰਦੀ ਹੈ। ਜਦੋਂ ਕਹਿੰਦੇ ਨਾਮ ਜਪ ਕੇ ਜਾਵੋਗੇ ਨਾ, ਉੱਥੇ ਇੱਜ਼ਤ ਮਾਣ ਮਿਲੇਗੀ, ਉੱਥੇ ਸਤਿਕਾਰ ਮਿਲੇਗਾ, ਉੱਥੇ ਗੁਰੂ ਦੀ ਕਿਰਪਾ ਮਿਲੇਗੀ। ਤੇ ਜਦੋਂ ਨਾਮ ਜਪ ਕੇ ਨਹੀਂ ਜਾਵਾਂਗੇ, ਫਿਰ ਫਿਟਕਾਰ ਮਿਲੇਗੀ। ਇਸ ਵਾਸਤੇ ਗੁਰੂ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ। ਆਓ, ਮਹਾਰਾਜ ਕੀ ਕਹਿੰਦੇ, ਪਹਿਲਾਂ ਸਾਰੇ ਜਪੀਏ, ਫਿਰ ਗੁਰੂ ਸਾਹਿਬ ਦੀ ਆਪਾਂ ਬਚਨਾਂ ਨੂੰ ਵੀ ਸਾਂਝਾ ਕਰਾਂਗੇ। ਅਹਨਿਸ ਨਾਮ ਜਪੋ ਰੇ ਪ੍ਰਾਣੀ, ਮਹਾਰਾਜ ਜੀ ਕਹਿੰਦੇ, ਜਦੋਂ ਨਾਮ ਜਪਦੇ ਆ ਨਾ, ਜਦੋਂ ਏਦਾਂ ਸਿਮਰਨ ਕਰਦੇ ਆ ਘਰ ਬਹਿ ਕੇ ਕਿਤੇ ਵੀ, ਫਿਰ ਪਤਾ ਕੀ ਹੁੰਦਾ? ਮਹਾਰਾਜ ਕਹਿੰਦੇ, ਅਹਿਨਸ ਨਾਮ ਜਪੋ ਰੇ ਪ੍ਰਾਣੀ। ਅਹਿਨਸ ਤੋਂ ਭਾਵ ਹੁੰਦਾ ਹਰ ਵਕਤ, ਹਰ ਸਮੇਂ, ਨਿੱਤਾਂ ਪ੍ਰਤੀ। ਕੀ ਕਰਨਾ? ਕਹਿੰਦੇ ਨਾਮ ਜਪਣਾ, ਫਿਰ ਹੋਊਗਾ ਕੀ? ਮੈਲੇ ਹੱਛੇ ਹੋਹੀ। ਮਹਾਰਾਜ ਕਹਿੰਦੇ ਜਿਹੜੇ ਅੰਦਰ ਦੀ ਮੈਲ ਆ ਨਾ, ਉਹ ਫਿਰ ਧੋਤੀ ਜਾਵੇਗੀ ਜਦੋਂ ਨਾਮ ਜਪਾਂਗੇ। ਕਿਉਂਕਿ ਨਾਮ ਦੀ ਐਡੀ ਕੁ ਬਖਸ਼ਿਸ਼ ਵਰਤਦੀ ਹੈ, ਇੰਨੀ ਕੁ ਰਹਿਮਤ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ, ਜਦੋਂ ਆਪਾਂ ਨਾਮ ਜਪਦੇ ਆ ਨਾ, ਮਹਾਰਾਜ ਕਹਿੰਦੇ ਜਿਹੜੇ ਅੰਦਰ ਦੀ ਜਨਮਾਂ ਜਨਮਾਂ ਦੀ ਮੈਲ ਲੱਗੀ, ਉਹ ਧੋਤੀ ਜਾਂਦੀ ਹੈ ਜਦੋਂ ਨਾਮ ਜਪਦੇ ਆ। ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਗੁਰੂ ਪਿਆਰਿਓ, ਪ੍ਰਾਣੀ ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਘਰ ਜਾਵੋ। ਪਰ ਕਹਿੰਦੇ ਬੰਦਾ ਕਰਦਾ ਇਸ ਤੋਂ ਬਿਲਕੁਲ ਉਲਟਾ ਕਰਦਾ। ਪਤਾ ਕੀ ਆ? ਕਹਿੰਦੇ ਖਾਣਾ, ਪੀਣਾ, ਹੱਸਣਾ, ਸੌਣਾ ਵਿਸਰ ਗਿਆ ਹੈ ਪ੍ਰਾਣੀ। ਬੰਦੇ ਨੂੰ ਇਹ ਚੇਤਾ ਨਹੀਂ ਵੀ ਮੇਰੀ ਮੌਤ ਵੀ ਆਈ ਖੜ੍ਹੀ, ਵੀ ਮੈਂ ਇਸ ਦੁਨੀਆ ਤੋਂ ਚਲੇ ਜਾਣਾ। ਕਹਿੰਦਾ ਨਾ ਨਾ, ਬਾਕੀ ਸਾਰੇ